ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਆਵਾਮ ਵੱਲੋਂ ਮਿਲਿਆ ਵੱਡਾ ਝਟਕਾ, ਕਿਉਂਕਿ ਚੋਣਾਂ ਦੇ ਜਿਹੜੇ ਰਿਜ਼ਲਟ ਆਏ ਹੈ ਉਹ ਨਾਕਾਬਲੇ ਬਰਦਾਸ਼ਤ ਹੈਗੇ ਆ ਸੁਖਬੀਰ ਸਿੰਘ ਬਾਦਲ ਵਾਸਤੇ। ਇਸ ਵੀਡੀਓ ਦੇ ਬਾਰੇ, ਇਸ ਖਬਰ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਬੁਰੇ ਤਰੀਕੇ ਦੇ ਨਾਲ ਹਰਾ ਦਿੱਤੇ ਗਏ ਨੇ, ਪਰ ਉਹਨਾਂ ਨੇ ਚੋਣਾਂ ਦੇ ਵਿਚਾਲੇ ਗਿਣਤੀ ਚੱਲ ਰਹੀ ਸੀ, ਬਹੁਤ ਵੱਡਾ ਹਮਲਾ ਕਰ ਦਿੱਤਾ ਹੈ ਤੇ ਹੁਣ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦੇ ਧੋਤੇ ਮੂੰਹ ਤੇ ਚਪੇੜ ਵੱਜ ਗਈ ਹੈ। ਸੁਖਬੀਰ ਸਿੰਘ ਬਾਦਲ ਕੀ ਕਹਿੰਦੇ ਸੀ, ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਵੀ ਦਿਖਾਉਣ ਜਾ ਰਿਹਾ। ਅਸੀਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਆਮ ਆਦਮੀ ਪਾਰਟੀ ਦੀਆਂ, ਇਹਨਾਂ ਨੂੰ ਅਸੀਂ ਪੰਜਾਬ ਦੇ ਅੰਦਰੋਂ ਖਤਮ ਕਰ ਦੇਣਾ। ਬਹੁਤ ਵੱਡੇ ਵੱਡੇ ਦਾਅਵੇ ਅਕਾਲੀ ਦਲ ਦੇ ਪ੍ਰਧਾਨ ਦੁਆਰਾ ਕੀਤੇ ਗਏ ਸੀ, ਪਰ ਜਦੋਂ ਅੱਜ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੀ ਹੈ ਨਾ, ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਇੱਕ ਹੰਗਾਮਾ ਕਰਵਾ ਦਿੰਦੇ, ਇੱਕ ਵੱਡੀ ਝੜਪ ਪੁਲਿਸ ਦੇ ਨਾਲ ਕਰਵਾ ਦਿੰਦੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਆਪਣਾ ਮਤਦਾਨ ਸੀ ਜਿਹੜਾ ਸਰਬਸੰਮਤੀ ਚੋਣਾਂ ਦੇ ਵਿੱਚ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਵੋਟਾਂ ਸੀ, ਇਹਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਫਤਵਾ ਫੇਰ ਤੋਂ ਆਮ ਆਦਮੀ ਪਾਰਟੀ ਨੂੰ ਸੁਣਾ ਦਿੱਤਾ। ਤਾਂ ਹੁਣ ਸੁਖਬੀਰ ਸਿੰਘ ਬਾਦਲ ਦਾ ਕੀ ਹਾਲ ਹੈ, ਉਹਦਾ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਣੇ ਆ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਹੁਣ ਇਹ ਕਹਿਣਗੇ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਅਸੀਂ ਇਹਨਾਂ ਦੀਆਂ ਚੋਣਾਂ ਜ਼ਬਤ ਕਰਵਾ ਦਿਆਂਗੇ, ਪਰ ਫੇਰ ਤੋਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕਹਿੰਦੇ ਜੀ ਹੁਣ ਰਿਪੀਟ ਕਰ ਸਕਦਾ। ਇਹ ਤੁਹਾਨੂੰ ਜਿਹੜੇ ਇਹਦੇ ਅੰਕੜੇ ਹਨ ਉਹ ਤੁਹਾਡੇ ਨਾਲ ਅੱਜ ਸਾਂਝੇ ਕਰਾਂਗੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਮਜ਼ਬੂਤ ਸਰਕਾਰ ਫੇਰ ਤੋਂ ਜਿਹੜੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬਣਨ ਜਾ ਰਹੀ ਹੈ। ਇਹਦੇ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਸੁਖਬੀਰ ਬਾਦਲ ਦਾ ਬਹੁਤ ਵੱਡਾ ਦਾਅਵਾ ਸੀ, ਅਸੀਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ, ਪਰ ਜ਼ਮਾਨਤਾਂ ਜ਼ਬਤ ਤਾਂ ਛੱਡੋ, ਇੱਥੇ ਤਾਂ ਜੀ ਹੋਰ ਹੀ ਰੌਲਾ ਪੈ ਗਿਆ। ਸੁਖਬੀਰ ਬਾਦਲ ਨੇ ਇੱਕ ਬਹੁਤ ਵੱਡਾ ਹੰਗਾਮਾ ਕਰਵਾ ਦਿੱਤਾ ਹੈ, ਕਿਉਂਕਿ ਅਕਸਰ ਤੁਹਾਨੂੰ ਪਤਾ ਕਿ ਅਕਾਲੀ ਦਲ ਹਾਰਦਾ ਨਜ਼ਰ ਆ ਰਿਹਾ ਸੀ। ਜਦੋਂ ਉਹਨਾਂ ਨੇ ਅੰਕੜੇ ਵੇਖੇ ਕਿ ਸਾਡੀ ਤਾਂ ਫੱਟੀ ਫੇਰ ਤੋਂ ਪੋਚੀ ਗਈ ਹੈ, ਜਿਹੜੀ ਆਮ ਆਦਮੀ ਪਾਰਟੀ ਹੈ ਉਹ ਦੋ ਸੌ ਤੋਂ ਵੱਧ ਜਿਹੜੀਆਂ ਕਿ ਸੀਟਾਂ ਦੋ ਸੌ ਸੱਤਰ ਦੇ ਆਸ-ਪਾਸ ਲੈ ਗਏ, ਤਾਂ ਉਸ ਤੋਂ ਬਾਅਦ ਉਹਨਾਂ ਨੇ ਹੰਗਾਮਾ ਸ਼ੁਰੂ ਕੀਤਾ। ਤਾਂ ਸੁਖਬੀਰ ਸਿੰਘ ਬਾਦਲ ਦੀ ਹਾਲਤ ਤੁਹਾਨੂੰ ਪੂਰਾ ਲਾਈਵ ਦਿਖਾਉਣ ਜਾ ਰਹੇ ਹਾਂ। ਪਹਿਲਾਂ ਤੁਸੀਂ ਇਹ ਖਬਰ ਸੁਣੋ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤਿੰਨ ਸੌ ਸੰਤਾਲੀ ਕੁੱਲ ਸੀਟਾਂ ਸੀ, ਇਹਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਦੋ ਸੌ ਇਕਹੱਤਰ ਜਿਹੜਾ ਕਿ ਸੀਟਾਂ ਮਿਲ ਚੁੱਕੀਆਂ ਨੇ। ਕਾਂਗਰਸ ਦੇ ਖਾਤੇ ਦੇ ਵਿੱਚ ਇੱਕ ਸੀਟ ਆਈ ਹੈ ਔਰ ਦੂਜੇ ਪਾਸੇ ਤਿੰਨ ਸੀਟਾਂ ਅਕਾਲੀ ਦਲ ਦੇ ਹਿੱਸੇ ਆਈਆਂ। ਬਹੁਤ ਵੱਡੀ ਹਾਰ ਯਾਨੀ ਕਿ ਜ਼ੀਰੋ ਪੁਆਇੰਟ ਤੀਹ ਨੇ, ਕਿਉਂਕਿ ਇੱਕ ਪਾਸੇ ਦੋ ਸੌ ਇਕਹੱਤਰ ਹੈ, ਇੱਕ ਪਾਸੇ ਤਿੰਨ ਅਕਾਲੀ ਦਲ ਦੀਆਂ ਨੇ, ਆਮ ਆਦਮੀ ਦੀਆਂ ਦੋ ਸੌ ਇਕਹੱਤਰ ਨੇ। ਤਾਂ ਦੂਜੇ ਪਾਸੇ ਹੁਣ ਸੁਖਬੀਰ ਬਾਦਲ ਨੇ ਉੱਥੇ ਹੰਗਾਮਾ ਕਿਵੇਂ ਕਰਵਾਇਆ, ਪਹਿਲਾਂ ਇਹ ਸੁਣ ਲਓ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਦਲ ਅਤੇ ਕਾਂਗਰਸ ਦੇ ਲੀਡਰ ਪ੍ਰਦਰਸ਼ਨ ਕਰ ਰਹੇ ਨੇ। ਕਿਉਂ ਪ੍ਰਦਰਸ਼ਨ ਹੋ ਰਿਹਾ? ਘਨੌਰ ਪੰਜਾਬ ਦਾ ਸਭ ਤੋਂ ਹਾਈ ਚਰਚਿਤ ਇਲਾਕਾ ਰਿਹਾ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਨੂੰ ਲੈ ਕੇ ਇੱਕ ਸ਼ਖਸ ਪੇਪਰ ਖੋਹ ਕੇ ਜਦੋਂ ਭੱਜਦਾ ਦਿਖਾਈ ਦੇ ਰਿਹਾ ਸੀ। ਇਹ ਉਹੀ ਇਲਾਕਾ ਘਨੌਰ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਲੀਡਰ ਪ੍ਰੋਟੈਸਟ ਕਰ ਰਹੇ ਨੇ। ਮਦਨ ਲਾਲ ਜਲਾਲਪੁਰ ਕੰਬੋਜ ਪ੍ਰੋਟੈਸਟ ਕਰ ਰਹੇ ਨੇ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਪ੍ਰੋਟੈਸਟ ਕਰ ਰਹੀ ਹੈ। ਹੰਗਾਮਾ ਕਿਉਂ ਹੋਇਆ ਹੈ? ਕਾਊਂਟਿੰਗ ਸੈਂਟਰ ਦੇ ਬਾਹਰ ਹੰਗਾਮੇ ਦੀਆਂ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਘਨੌਰ ਤੋਂ ਅਜਿਹੀਆਂ ਤਸਵੀਰਾਂ ਕਿਉਂ ਸਾਹਮਣੇ ਆ ਰਹੀਆਂ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਹੰਗਾਮਾ ਕੀਤਾ। ਮਦਨ ਲਾਲ ਜਲਾਲਪੁਰ ਕਹਿ ਰਹੇ ਨੇ ਕਿ ਗੈਰ ਕਾਨੂੰਨੀ ਕੰਮ ਹੋਇਆ ਹੈ, ਜੇ ਗੈਰ ਕਾਨੂੰਨੀ ਕੰਮ ਹੋਇਆ ਤਾਂ ਫਿਰ ਸਜ਼ਾ ਜ਼ਰੂਰ ਮਿਲੇਗੀ।
ਤਾਂ ਸੁਣ ਲਿਓ ਪੰਜਾਬ ਵਾਲੇ, ਅਕਾਲੀ ਦਲ ਦੇ ਪ੍ਰਧਾਨ ਨੇ ਹੰਗਾਮਾ ਕਰਵਾ ਦਿੱਤਾ ਤਾਂ ਕਿ ਵੋਟਾਂ ਫੇਰ ਤੋਂ ਰੱਦ ਹੋ ਜਾਣ। ਚਾਰ ਜਗ੍ਹਾ ਤੇ ਇਹ ਚੋਣ ਰੱਦ ਵੀ ਹੋਈ ਸੀ, ਇਹ ਵੀ ਤੁਹਾਨੂੰ ਇਹ ਖਬਰ ਅਸੀਂ ਪਹਿਲਾਂ ਸੁਣਾਈ ਹੈ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜਦੋਂ ਅੱਜ ਸਵੇਰ ਹੁੰਦੇ ਹੀ ਆਪਣੇ ਟੈਲੀਵਿਜ਼ਨ ਦੇ ਮੂਹਰੇ ਬੈਠੇ, ਉਹਨਾਂ ਨੇ ਵੇਖਿਆ ਕਿ ਪੰਜਾਬ ਦੇ ਅੰਦਰ ਫੇਰ ਤੋਂ ਵੱਡੇ ਪੱਧਰ ਦੇ ਉੱਤੇ ਭੰਡੀ ਹੋਣ ਜਾ ਰਹੀ ਹੈ। ਧੋਤੇ ਮੂੰਹ ਦੇ ਉੱਤੇ ਕੱਲੇ ਅਕਾਲੀ ਦਲ ਦੇ ਚਪੇੜ ਨਹੀਂ ਵੱਜੀ, ਬਲਕਿ ਨਾਲ ਕਾਂਗਰਸ ਦੇ ਬਾਕੀ ਦੇ ਜਿਹੜੇ ਅਦਰ ਹੋਰ ਨੇ ਉਹਨਾਂ ਦੇ ਵੀ ਵੱਜੀ ਹੈ। ਪੂਰੇ ਪੰਜਾਬ ਦੇ ਅੰਦਰ ਅਕਾਲੀ ਦਲ ਬਿਲਕੁਲ ਖਤਮ ਹੋ ਚੁੱਕਿਆ, ਯਾਨੀ ਸੁਪਨਾ ਸਾਫ਼ ਹੁੰਦਾ ਜਾ ਰਿਹਾ। ਤਾਂ ਫੇਰ ਤੋਂ ਪੰਜਾਬ ਦੇ ਅੰਦਰ ਕਹਿੰਦੇ ਜੀ ਜਿਵੇਂ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਇੱਕ ਤਰ੍ਹਾਂ ਕਹਿੰਦੇ ਇਹਨਾਂ ਲੀਡਰਾਂ ਦੇ ਵਿੱਚੋਂ ਹੀ ਸਿੱਧ ਹੋਇਆ, ਜਿਵੇਂ ਮੂਸੇਵਾਲੇ ਨੇ ਖੂੰਜੇ ਲਾਏ ਸੀ ਨਾ ਪੰਜਾਬ ਦੇ ਸਾਰੇ ਕਲਾਕਾਰ, ਉਸੇ ਹੀ ਪ੍ਰਕਾਰ ਪੰਜਾਬ ਦੇ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਜਾਂ ਫਿਰ ਕਾਂਗਰਸ ਦੇ ਲੀਡਰ ਜਾਂ ਫਿਰ ਬੀਜੇਪੀ ਦੇ ਵੀ ਲੀਡਰ, ਸਾਰੀਆਂ ਪਾਰਟੀਆਂ ਨੂੰ ਖੂੰਜੇ ਲਾ ਦਿੱਤਾ। ਤਾਂ ਹੁਣ ਆਉਣ ਵਾਲੇ ਸਮੇਂ ਦੇ ਅੰਦਰ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਨੀ ਹੈ। ਪਰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਉਹ ਵੀ ਦਰਅਸਲ ਦੇ ਵਿੱਚ ਸਦਮੇ ਦੇ ਵਿੱਚ ਪੈ ਗਏ ਨੇ। ਹੁਣ ਅਕਾਲੀ ਦਲ ਨੂੰ ਇੱਥੇ ਕਰਨਾ ਕੀ ਚਾਹੀਦਾ? ਬਿਨਾਂ ਗੱਲ ਤੋਂ ਭਾਸ਼ਣ ਦਿੰਦੇ, ਬਿਨਾਂ ਗੱਲ ਤੋਂ ਧਮਕੀਆਂ ਦਿੰਦੇ ਨੇ। ਪੰਜਾਬ ਦੇ ਅੰਦਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਲਗਾਤਾਰ ਅਕਾਲੀ ਦਲ ਦੁਆਰਾ ਕੀਤੀ ਜਾਂਦੀ ਹੈ ਤਾਂ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਗਲ ਪੈ ਜੇ, ਇਹ ਗੱਲ ਵੀ ਮੁੱਖ ਮੰਤਰੀ ਦੇ ਗਲ ਪੈ ਜੇ। ਜਿਵੇਂ ਕਿ ਕੱਲ ਪਰਸੋਂ ਦੇ ਵਿੱਚ ਵਿੱਚ ਰਾਣੇ ਦਾ ਕਤਲ ਹੁੰਦਾ, ਗੋਲੀਆਂ ਮਾਰ ਕੇ ਗੈਂਗਸਟਰ ਕਹਿੰਦੇ ਜੀ ਉਹਦਾ ਕਤਲ ਕਰ ਗਏ ਨੇ। ਇਹਨਾਂ ਗੱਲਾਂ ਦੇ ਪਿੱਛੇ ਵੀ ਵੱਡੇ ਸਿਆਸੀ ਹੱਥ ਹੁੰਦੇ ਨੇ, ਅਕਸਰ ਪੂਰਾ ਪੰਜਾਬ ਜਾਣਦਾ ਤੇ ਮੁੱਖ ਮੰਤਰੀ ਦੀ ਸਟੇਟਮੈਂਟ ਵੀ ਹੈ ਵੀ ਉਹ ਲੋਕ ਬਚਣਗੇ ਨਹੀਂ ਜਿਨ੍ਹਾਂ ਨੇ ਇਹ ਕਾਂਡ ਕਰਵਾਇਆ। ਮੁੱਖ ਮੰਤਰੀ ਨੂੰ ਸਿੱਟਣ ਦੇ ਪਿੱਛੇ ਵੱਡੀਆਂ ਵੱਡੀਆਂ ਵਾਰਦਾਤਾਂ ਪੰਜਾਬ ਦੇ ਅੰਦਰ ਪਹਿਲਾਂ ਵੀ ਹੋਈਆਂ ਨੇ, ਅੱਜ ਵੀ ਹੋ ਸਕਦੀਆਂ ਨੇ। ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਅਸ਼ਲੀਲ ਵੀਡੀਓ ਬਣਵਾਈ ਤੇ ਵਾਇਰਲ ਕਰਵਾ ਦਿੱਤੀ। ਉਹਨੂੰ ਲੱਗਦਾ ਸੀ ਕਿ ਪੰਜਾਬ ਦੇ ਲੋਕ ਪਲਟਾ ਮਾਰ ਦੇਣਗੇ। ਦਰਅਸਲ ਦੇ ਵਿੱਚ ਅਕਾਲੀ ਦਲ ਦੀ ਹਰ ਚਾਲ ਨੂੰ ਹਰ ਇੱਕ ਪੰਜਾਬੀ ਬੜੀ ਸਮਝਦਾਰੀ ਦੇ ਨਾਲ ਸਮਝ ਰਿਹਾ। ਔਰ ਦੂਜੇ ਪਾਸੇ ਵਰੁਣ ਸ਼ਰਮਾ ਦੀ ਇਹਨਾਂ ਨੇ ਇੱਕ ਆਡੀਓ ਵਾਇਰਲ ਕਰਵਾ ਦਿੱਤੀ, ਉਹ ਫਿਰ ਪੁਲਿਸ ਤੇ ਤੰਜ ਕਰ ਦਿੱਤੇ, ਪੁਲਿਸ ਨੂੰ ਧਮਕੀ ਦੇਣ ਲੱਗ ਗਏ। ਸਿੱਧੇ ਤੌਰ ਤੇ ਸੁਖਬੀਰ ਬਾਦਲ ਗੁੰਡਾਗਰਦੀ ਕਰਨਾ ਚਾਹੁੰਦੇ ਨੇ, ਤਾਂ ਉਸ ਗੁੰਡਾਗਰਦੀ ਦੀ ਤਸਵੀਰ ਸਾਡੇ ਹੀ ਪੰਜਾਬ ਦੇ ਲੋਕ ਇੱਕ ਵੀਡੀਓ ਦੇ ਜ਼ਰੀਏ ਦੇਖ ਰਹੇ ਹੁੰਦੇ ਨੇ। ਪਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪੂਰੇ ਪੰਜਾਬੀਅਤ ਦੇ ਵਿੱਚ ਖੌਫ ਪੈਦਾ ਹੋ ਜਾਂਦਾ ਲੋਕਾਂ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਇਕੱਲੇ ਮੁੱਖ ਮੰਤਰੀ ਨੂੰ ਧਮਕੀ ਨਹੀਂ, ਬਲਕਿ ਇਹ ਪ੍ਰਸ਼ਾਸਨ ਦੇ ਡੀਜੀਪੀ ਨੂੰ ਧਮਕੀ ਦੇ ਦਿੰਦੇ ਨੇ, ਤਾਂ ਫਿਰ ਵੋਟ ਦੱਸੋ ਕਿਹੜੇ ਪਾਸੇ ਪਊਗੀ? ਅਕਾਲੀ ਦਲ ਦੀ ਬੁਰੇ ਤਰੀਕੇ ਦੇ ਨਾਲ ਅੱਜ ਫੇਰ ਤੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਵਿੱਚ ਹਾਰ ਹੋਈ ਹੈ ਤੇ ਬਲਾਕ ਸੰਮਤੀ ਦੀਆਂ ਵੋਟਾਂ ਦੇ ਵਿੱਚ ਹਾਰ ਹੋਈ ਹੈ। ਤਾਂ ਮੈਨੂੰ ਐਂ ਲੱਗਦਾ ਵੀ ਆਉਣ ਵਾਲੇ ਸਤਾਈ ਤਾਂ ਛੱਡੋ, ਮੁੱਖ ਮੰਤਰੀ ਬੱਤੀ ਤੱਕ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣਨਗੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਰੁੱਖ ਆ ਨਾ, ਉਹ ਇੱਧਰਲੇ ਪਾਸੇ ਨੂੰ ਜ਼ਿਆਦਾ ਦਿਖ ਰਿਹਾ। ਔਰ ਦੂਜੇ ਪਾਸੇ ਜੀ ਸਭ ਤੋਂ ਵੱਡਾ ਲੱਕ ਸੀ ਜਿਹੜਾ ਨਸ਼ਿਆਂ ਦਾ, ਉਹ ਇਹਨਾਂ ਨੇ ਤੋੜਿਆ, ਇਹਨਾਂ ਨੇ ਨਸ਼ਿਆਂ ਦੇ ਉੱਤੇ ਐਕਸ਼ਨ ਕੀਤੇ। ਇਹਨਾਂ ਦੇ ਮਜੀਠੀਏ ਨੂੰ ਤਾਂ ਇਹ ਪ੍ਰਮੋਟ ਕਰ ਰਹੇ ਸੀ ਬਾਦਲ, ਤੇ ਬਾਦਲਾਂ ਤੋਂ ਭਲਾ ਪੰਜਾਬ ਦੇ ਲੋਕਾਂ ਨੇ ਕੀ ਕਰਵਾਉਣਾ, ਜਿਨ੍ਹਾਂ ਦੇ ਆਪਣੇ ਘਰ ਦੇ ਵਿੱਚ ਇੱਕ ਬਹੁਤ ਵੱਡਾ ਤਸਕਰ ਜਨਮ ਲੈ ਚੁੱਕਿਆ ਸੀ। ਤਾਂ ਤੁਹਾਡਾ ਇਹਨਾਂ ਗੱਲਾਂ ਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰੋ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਰਿਜ਼ਲਟ ਇਸ ਤਰ੍ਹਾਂ ਦੇ ਆਉਣਗੇ ਚੋਣਾਂ ਦੇ, ਕਿਉਂਕਿ ਉਹ ਕੋਈ ਵੀ ਕਸਰ ਨਹੀਂ ਸੀ ਛੱਡਦੇ ਹੈਗੇ ਆਮ ਆਦਮੀ ਪਾਰਟੀ ਤੇ ਸੀਐਮ ਭਗਵੰਤ ਮਾਨ ਨੂੰ ਬਦਨਾਮ ਕਰਨੇ ਦੀ। ਹਰ ਉਹ ਚੀਜ਼ ਜਿਹੜੀ ਹੈ ਜਿਹਦੇ ਨਾਲ ਕਿ ਉਹਨਾਂ ਦੀ ਆਵਾਮ ਦੇ ਵਿੱਚ ਸ਼ੋਹਰਤ ਘੱਟ ਹੋ ਸਕਦੀ ਸੀਗੀ, ਉਹ ਆਵਾਮ ਨੂੰ ਦੱਸਦੇ ਸੀਗੇ। ਐਸੇ ਬਹੁਤ ਸਾਰੇ ਹਰਬੇ ਜਿਹੜੇ ਵੈ ਉਹ ਕੀਤੇ ਗਏ ਜਿਹਦੇ ਨਾਲ ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾਵੇ, ਸੀਐਮ ਭਗਵੰਤ ਮਾਨ ਨੂੰ ਬਦਨਾਮ ਕੀਤਾ ਜਾਵੇ। ਲੇਕਿਨ ਆਵਾਮ ਨੇ ਇਹਨਾਂ ਦੇ ਧੋਤੇ ਮੂੰਹ ਦੇ ਉੱਤੇ ਚਪੇੜ ਮਾਰ ਦਿੱਤੀ ਹੈ, ਨਾ ਸਿਰਫ ਅਕਾਲੀ ਦਲ ਦੇ ਬਲਕਿ ਕਾਂਗਰਸ ਦੇ ਮੂੰਹ ਦੇ ਉੱਤੇ ਵੀ, ਕਿਉਂਕਿ ਜਿਹੜੀਆਂ ਮੈਂ ਆਮ ਆਦਮੀ ਪਾਰਟੀ ਨੇ ਦੋ ਸੌ ਇਕਹੱਤਰ ਸੀਟਾਂ ਦੇ ਉੱਤੇ ਜਿੱਤ ਹਾਸਲ ਕੀਤੀ ਹੈ, ਇੱਕ ਜਿਹੜੀ ਹੈ ਕਾਂਗਰਸ ਦੇ ਹਿੱਸੇ 'ਚ ਆਈ ਹੈ ਔਰ ਤਿੰਨ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਆਈਆਂ ਹੈ। ਔਰ ਇਹ ਖਦਸ਼ਾ ਬਲਕਿ ਖਦਸ਼ਾ ਕੀ ਉਮੀਦ ਜ਼ਾਹਰ ਕੀਤੀ ਜਾਂਦੀ ਹੈ ਕਿ ਜਿਹੜਾ ਦੋ ਹਜ਼ਾਰ ਸਤਾਈ ਦੀ ਚੋਣਾਂ ਹੋਣਗੀ ਉਹਦੇ ਵਿੱਚ ਵੀ ਇਹੀ ਅੰਕੜੇ ਰਿਪੀਟ ਹੋਣਗੇ, ਕਿਉਂਕਿ ਲੋਕ ਜਿਹੜੇ ਹੈ ਉਹ ਅਸਲੀਅਤ ਜਾਣ ਗਏ ਹੈਗੇ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿੰਨੇ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਔਰ ਅੱਜ ਤੱਕ ਜਿਹੜਾ ਵਾ ਸਿਰਫ ਸਾਨੂੰ ਧੋਖਾ ਦਿੰਦੇ ਰਹੇ ਹੈਗੇ, ਸਾਨੂੰ ਸਬਜ਼ ਬਾਗ ਦਿਖਾਉਂਦੇ ਰਹੇ ਹੈਗੇ ਆ, ਸਾਡੇ ਵਾਸਤੇ ਪੰਜਾਬ ਵਾਸਤੇ ਕੁਛ ਵੀ ਨਹੀਂ ਕੀਤਾ ਹੈਗਾ। ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।